ਹਾਂਜੀ ਸੰਗਤ ਜੀ, ਦੇਖੋ ਕਿਸ ਤਰ੍ਹਾਂ ਕੀਤੀ ਜਾਂਦੀ ਸੀ ਗੁਟਕਾ ਸਾਹਿਬ ਦੀ ਬੇਅਦਬੀ। ਪੂਰੀ ਜਾਣਕਾਰੀ ਲਈ ਪੂਰੀ ਵੀਡੀਓ ਦੇਖੋ। ਦੇਖੋ ਕਿਸ ਤਰ੍ਹਾਂ ਕੀਤੀ ਜਾਂਦੀ ਸੀ ਗੁਟਕਾ ਸਾਹਿਬ ਦੀ ਬੇਅਦਬੀ।
ਆ। ਸੋ ਅਸੀਂ ਵੀ ਮੌਕੇ ਤੇ ਪਹੁੰਚੇ ਆ, ਇਹ ਵੀ ਨਾਲ ਵੀਰ ਸਾਡੇ ਸਹਿਯੋਗ ਕੀਤਾ, ਨਾਲ ਆਏ ਆ। ਇਹ ਗੁਟਕਾ ਸਾਹਿਬ ਇੱਥੇ ਗੁਰੂ ਘਰ ਲੈ ਕੇ ਆਏ ਸੀ ਵੀ ਚੱਲ ਗੁਰੂ ਘਰ ਆ, ਮੈਂ ਇੱਥੇ ਫੜਾ ਆਣਾ ਵਾਂ, ਸਾਡੇ ਹੱਥ ਵਿੱਚ ਹੱਥ ਜੂਠੇ ਆ। ਸੋ ਇਹਨਾਂ ਨੇ ਸਰੋਪੇ ਸਾਹਿਬ ਦੇ ਵਿੱਚ ਲਪੇਟ ਕੇ ਗੁਟਕਾ ਸਾਹਿਬ, ਪੋਥੀ ਸਾਹਿਬ ਇੱਥੇ ਲਿਆਂਦੇ ਆ। ਸੋ ਆਉਂਦਿਆਂ ਨੂੰ ਇੱਥੇ ਭੋਗ ਚੱਲ ਰਿਹਾ ਸੀ ਕਿਸੇ ਦਾ, ਕਿਸੇ ਦਾ ਅੰਤਿਮ ਅਰਦਾਸ ਸੀ। ਸੋ ਇੱਥੇ ਇਹਨਾਂ ਨੂੰ ਵੜਦਿਆਂ ਹੀ ਕੋਈ ਨਿਹੰਗ ਸਿੰਘ ਮਿਲੇ ਆ। ਸੋ ਇਹਨਾਂ ਨੇ ਉਹ ਗੁਟਕਾ ਸਾਹਿਬ ਉੱਥੇ ਦੇ ਤੇ ਉਹਨਾਂ ਨੂੰ ਫੜਾਤੇ ਆ। ਸੋ ਗੁਰੂ ਘਰ ਦੇ ਅਸੀਂ ਪ੍ਰਬੰਧਕਾਂ ਨੂੰ ਪੁੱਛਿਆ, ਉਹ ਕਹਿੰਦੇ ਆ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਆ ਥੋੜਾ ਆਵਾਜ਼ ਸੁਣ ਜੂਗੀ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਅੱਜ ਇੱਥੇ ਗੁਟਕਾ ਸਾਹਿਬ, ਪੋਥੀ ਸਾਹਿਬ ਦਾ ਨਰਾਦਰ ਹੋਇਆ ਵਾ, ਸੋ ਆਪਾਂ ਬੀ ਬਲਾਕ ਰਣਜੀਤ ਐਵੀਨਿਊ ਪਹੁੰਚੇ ਆ, ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਕੋਲੇ ਇੱਥੇ ਪਹੁੰਚੇ ਆ। ਸੋ ਵਾਹਿਗੁਰੂ, ਤੁਹਾਨੂੰ ਸਾਰੀ ਡਿਟੇਲ ਅਸੀਂ ਦੱਸ ਦਿੰਨੇ ਆ, ਵਾਰਦਾਤ ਕੀ ਹੋਈ ਆ, ਕਿਸ ਤਰ੍ਹਾਂ ਮਤਲਬ ਕਿ ਬੇਅਦਬੀ ਕੀਤੀ ਗਈ ਆ। ਗੁਟਕਾ ਸਾਹਿਬ ਕੂੜੇ ਵਾਲੀ ਗੱਡੀ 'ਚੋਂ ਬਰਾਮਦ ਹੋਏ ਸੀ।
ਗੁਰੂ ਪਿਆਰੀ ਸਾਧ ਸੰਗਤ ਜੀ, ਸਵੇਰੇ 7 ਵਜੇ ਦਾ ਟਾਈਮ ਆ। ਜਿਹੜੇ ਵੀਰ ਸਾਡੇ ਅੰਮ੍ਰਿਤਸਰ ਤੋਂ ਲਾਗੇ ਲਾਗੇ ਆ, ਉਹ ਇਸ ਦੁੱਖ ਦੀ ਘੜੀ ਵਿੱਚ ਇਸ ਗੁਰਦੁਆਰੇ ਪਹੁੰਚ ਸਕਦੇ ਆ, ਕਿਉਂਕਿ ਇਹ ਕਿਸੇ ਦੇ ਘਰ ਦਾ ਮਸਲਾ ਨਹੀਂ, ਇਹ ਗੁਰੂ ਸਾਹਿਬ ਦਾ ਮਸਲਾ ਵਾ। ਇਹ ਬਾਰ-ਬਾਰ ਜਿਹੜੀਆਂ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਜੀ ਹੁੰਦੀਆਂ, ਇਹ ਛੋਟੀ ਮੋਟੀ ਗੱਲ ਨਹੀਂ ਆ। ਅੱਠ ਗੁਰੂ ਗ੍ਰੰਥ ਸਾਹਿਬ ਜੀ ਦੇ ਪੋਥੀ ਸਾਹਿਬ ਤੇ ਗੁਟਕਾ ਸਾਹਿਬ, ਅੱਠ ਪੋਥੀ, ਗੁਟਕਾ ਸਾਹਿਬ ਤੇ ਇੱਕ ਪੋਥੀ ਸਾਹਿਬ ਵੱਡਾ, ਜਿਨ੍ਹਾਂ ਦੀ ਬੇਅਦਬੀ ਹੋਈ, ਜਿਹੜੇ ਗਿੱਲੇ ਹੋਏ ਆ, ਉਹ ਇਸ ਗੁਰੂ ਘਰ ਪਹੁੰਚਾਏ ਸੀ ਜਿਹੜੇ ਨਿਹੰਗ ਸਿੰਘਾਂ ਨੂੰ, ਉਹ ਲੈ ਗਏ ਆ। ਤੇ ਅਸੀਂ ਬੇਨਤੀ ਕਰਦੇ ਆ ਕਿ ਕੱਲ੍ਹ ਜਿਹੜੇ ਵੀ ਵੀਰ ਆ, ਉਹ ਇਸ ਥਾਂ ਤੇ ਪਹੁੰਚ ਕੇ ਆਪਣਾ ਬਣਦਾ ਯੋਗਦਾਨ ਪਾਈਏ, ਤਾਂ ਕਿ ਆਪਾਂ ਜਿੰਨਾ ਵੀ ਪ੍ਰੈਸ਼ਰ ਵਧਾਵਾਂਗੇ ਪ੍ਰਸ਼ਾਸਨ ਦੇ ਉੱਤੇ, ਓਨਾ। ਹੁਣ ਵੀ ਅਸੀਂ ਜਿਹੜੇ ਆ ਉਹ ਕੈਮਰੇ ਚੈੱਕ ਕੀਤੇ ਇੱਥੋਂ ਪ੍ਰਸ਼ਾਸਨ ਆ ਕੇ, ਪਰ ਉਹ ਕਈ ਪਾਸਵਰਡ ਪੁਲਿਸ ਤੋਂ ਨਹੀਂ ਖੁੱਲ੍ਹੇ। ਤੇ ਇੱਕ ਜਿਹੜਾ ਪਿਛਲਾ ਕੈਮਰਾ ਜਿਹੜਾ ਮੇਨ, ਉਹ ਵੀ ਬੰਦ ਆ, ਉਹ ਵੀ ਕਹਿੰਦੇ ਖਰਾਬ ਹੋਇਆ, ਚੱਲ ਨਹੀਂ ਰਿਹਾ। ਹੁਣ ਗੁਰੂ ਮਹਾਰਾਜ ਪਤਾ ਵੀ ਕੈਮਰਾ ਚੱਲਦਾ ਸੀ ਜਾਂ ਨਹੀਂ ਚੱਲਦਾ ਜਾਂ ਬੰਦ ਕੀਤਾ, ਜੋ ਵੀ ਆ, ਉਹ ਜਿਹੜਾ ਸਾਨ ਆ, ਉਹ ਸਾਰੇ ਗੁਰੂ ਦੀ ਕਿਰਪਾ ਨਾਲ ਸਾਰਾ ਕੁਝ ਸਵੇਰੇ ਹੋ ਜਾਏਗਾ। ਇੰਨੀਆਂ ਕੁ ਬੇਨਤੀਆਂ ਵਾ ਕਿ ਜਿਹੜੇ ਵੀ ਵੀਰ ਪਹੁੰਚ ਸਕਦੇ ਆ, ਜ਼ਰੂਰ ਪਹੁੰਚਣ। ਬੀ ਬਲਾਕ ਗੁਰੂ ਨਾਨਕ ਪ੍ਰਕਾਸ਼ ਗੁਰਦੁਆਰਾ ਜਿਹੜਾ, ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ।
ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ।
ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਕੀ ਇਹ ਵੀਰ ਆ, ਇਹ ਆਪ ਨੂੰ ਦੱਸ ਸਕਦਾ ਵੀ ਜੋ ਇਹਨਾਂ ਨਾਲ ਬੀਤਿਆ, ਜੋ ਵੀ ਗੱਲ ਆ। ਚਲੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ